ਅ, ਇਹ ਜੀ ਕੱਲ ਲੁਧਿਆਣਾ ਦਿਹਾਤੀ ਦੇ ਥਾਣਾ ਜੋਧਾਂ ਵਿਖੇ ਅ, ਦੁਪਹਿਰ ਦੇ ਕਰੀਬ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ ਕਿ ਨਾਰੰਗ ਪ- ਪਿੰਡ ਵਿਖੇ ਜੋ ਦਸ਼ਮੇਸ਼ ਫਿਲਿੰਗ ਸਟੇਸ਼ਨ ਆ, Petrolpump ਤੇ ਕੋਈ ਦੋ ਨੌਜਵਾਨ ਆਉਂਦੇ ਨੇ ਜੋ ਕਿ ਆਪਣੇ ਪਲੈਟੀਨਾ ਮੋਟਰਸਾਈਕਲ ਦੇ ਵਿੱਚ ਸੌ ਰੁਪਏ ਦਾ ਤੇਲ ਪਵਾਉਂਦੇ ਆ।
ਜੀ ਜੀ ਜੀ
ਉਸ ਦਾ ਬੈਗ ਖੋਹ ਕੇ, ਜਿਸ ਵਿੱਚ ਕਰੀਬ ਉਸ ਦੇ ਮੁਤਾਬਕ ਦਸ ਗਿਆਰਾਂ ਹਜ਼ਾਰ ਰੁਪਈਆ ਸੀ, ਉਸ ਨੂੰ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਪੁਲਿਸ ਨੇ ਤੁਰੰਤ ਇਹਨਾਂ ਦੇ ਖਿਲਾਫ ਸਨੈਚਿੰਗ ਦਾ ਪਰਚਾ ਦਿੱਤਾ ਗਿਆ ਤੇ ਇਹਨਾਂ ਦੋਨਾਂ ਨੂੰ ਅ, ਕੁਝ ਹੀ ਕਰੀਬ ਸੱਤ ਅੱਠ ਘੰਟਿਆਂ ਦੇ ਵਿੱਚ ਹੀ ਅਰੈਸਟ ਕਰਕੇ ਇਹਨਾਂ ਕੋਲੋਂ ਦਸ ਹਜ਼ਾਰ ਪੰਜ ਸੌ ਸੱਤਰ ਰੁਪਏ ਤੇ ਜੋ ਪਲੈਟੀਨਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ, ਦੋਨੇ ਚੀਜ਼ਾਂ ਬਰਾਮਦ ਕਰਕੇ ਇਹਨਾਂ ਦੀ ਅਰੈਸਟ ਪਾ ਕੇ ਅੱਜ ਅਸੀਂ ਕੋਰਟ 'ਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਜੀ।
Great Punjab TV ਦੇਖ ਰਹੇ ਹੋ। ਇਸ ਵਕਤ ਤੁਹਾਡੇ ਨਾਲ ਇੱਕ ਬੇਹੱਦ ਜ਼ਰੂਰੀ ਖਬਰ ਸਾਂਝੀ ਕਰਨ ਲੱਗੇ ਹਾਂ। ਦੱਸ ਦਈਏ ਕਿ ਇੱਕ ਅ, ਜੋ ਕਿ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ ਦੇ ਵਿੱਚ ਜੋ ਕਿ ਅ, ਲੁੱਟ ਖੋਹ ਹੋ ਜਾਂਦੀ ਹੈ ਪੈਸਿਆਂ ਦੀ ਇੱਕ Petrolpump ਦੇ ਉੱਤੋਂ। ਪੂਰੀ ਜਾਣਕਾਰੀ ਦੇ ਲਈ ਇਸ ਵਕਤ ਸਾਡੇ ਨਾਲ varindersinghkhosa ਜੀ ਡੀਐਸਪੀ ਸਾਹਿਬ ਮੌਜੂਦ ਨੇ। ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਅ, ਸੋ ਇਹ ਮਾਮਲਾ ਹੈ ਜੋ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾ ਦਿੱਤਾ ਗਿਆ ਸੀ। ਸੋ ਪੂਰਾ ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ। ਇਸ ਵਕਤ ਸਾਹਿਬ ਸਾਡੇ ਨਾਲ ਮੌਜੂਦ ਨੇ। ਜੀ ਸਾਹਿਬ, ਅ, ਪੂਰਾ ਮਾਮਲਾ ਇੱਕ ਵਾਰ ਜ਼ਰੂਰ ਦਰਸ਼ਕਾਂ ਨੂੰ ਦੱਸ ਦਿਓ ਔਰ ਅ, ਜੋ ਇਹ ਉਪਲਬਧੀ ਜੋ ਕੁਝ ਘੰਟਿਆਂ ਦੇ ਵਿੱਚ ਹੀ ਅ, ਮਾਮਲਾ ਹੈ ਜੋ ਅ, ਪੂਰਾ ਸੁਲਝਾ ਦਿੱਤਾ ਗਿਆ ਹੈ, ਉਸ ਬਾਰੇ ਸਰ ਪੂਰੀ ਜਾਣਕਾਰੀ ਜ਼ਰੂਰ ਦਿਓ ਇੱਕ ਵਾਰੀ।
ਅ, ਇਹ ਜੀ ਕੱਲ ਲੁਧਿਆਣਾ ਦਿਹਾਤੀ ਦੇ ਥਾਣਾ ਜੋਧਾਂ ਵਿਖੇ ਅ, ਦੁਪਹਿਰ ਦੇ ਕਰੀਬ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ ਕਿ ਨਾਰੰਗ ਪ- ਪਿੰਡ ਵਿਖੇ ਜੋ ਦਸ਼ਮੇਸ਼ ਫਿਲਿੰਗ ਸਟੇਸ਼ਨ ਆ, Petrolpump ਤੇ ਕੋਈ ਦੋ ਨੌਜਵਾਨ ਆਉਂਦੇ ਨੇ ਜੋ ਕਿ ਆਪਣੇ ਪਲੈਟੀਨਾ ਮੋਟਰਸਾਈਕਲ ਦੇ ਵਿੱਚ ਸੌ ਰੁਪਏ ਦਾ ਤੇਲ ਪਵਾਉਂਦੇ ਆ ਤੇ ਉਸ ਤੋਂ ਬਾਅਦ ਉਹ ਪੈਸੇ ਦੇਣ ਦੀ ਬਜਾਏ ਜੋ ਉੱਥੇ ਇਹਨਾਂ ਦਾ ਸ਼ਿਵ ਸ਼ੰਕਰ, ਜੋ ਕਿ ਪ੍ਰਵਾਸੀ ਉੱਥੇ Petrolpump ਤੇ ਫਿਲਿੰਗ ਦਾ ਕੰਮ ਕਰਦਾ ਵਾ, ਉਸ ਕੋਲੋਂ ਅ, ਤ- ਉਸ ਨਾਲ ਧੱਕਾਸ਼ਾਹੀ ਕਰਦੇ ਨੇ ਤੇ ਉਸ ਕੋਲੋਂ ਉਸ ਦਾ ਬੈਗ ਖੋਹ ਕੇ, ਜਿਸ ਵਿੱਚ ਕਰੀਬ ਉਸ ਦੇ ਮੁਤਾਬਕ ਦਸ ਗਿਆਰਾਂ ਹਜ਼ਾਰ ਰੁਪਈਆ ਸੀ, ਉਸ ਨੂੰ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਨੇ।
ਜੀ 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 ਜੀ
ਜਿਸ ਤੋਂ ਬਾਅਦ ਸਾਡੀ ਅ, ਦੋ ਜੋਧਾਂ ਥਾਣੇ ਦੀ ਪੁਲਿਸ ਤੁਰੰਤ ਐਕਸ਼ਨ ਦੇ ਵਿੱਚ ਆਉਂਦੀ ਹੈ।
ਜੀ
ਉਹਨਾਂ ਵੱਲੋਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਮੌਕੇ ਤੇ ਸੀਸੀਟੀਵੀ ਫੁਟੇਜ, ਹੋਰ ਅਲੱਗ-ਅਲੱਗ ਸਾਧਨਾਂ ਨਾਲ ਬਹੁਤ ਜਲਦੀ ਇਹਨਾਂ ਬੰਦਿਆਂ ਨੂੰ ਦੋਨਾਂ ਨੂੰ ਆਇਡੈਂਟੀਫਾਈ ਕਰ ਲਿਆ ਜਾਂਦਾ ਵਾ।
ਜੀ
ਇਹਨਾਂ ਬੰਦੇ ਜੋ ਕਿ ਪਹਿਲਾ ਨਿੱਕਾ ਜੋ ਕਿ ਨਾਰੰਗਵਾਲ ਪਿੰਡ ਦਾ ਹੀ ਹੈ, ਦੂਸਰਾ ਵਿੱਕੀ ਜੋ ਕਿ ਘੁੰਗਰਾਣੇ ਪਿੰਡ ਦਾ ਹੀ ਹੈ। ਇਹ ਦੋਨੇ ਉੱਥੇ ਆਸ-ਪਾਸ ਹੀ ਭੱਠੇ ਦੇ ਕੰਮ ਕਰਦੇ ਨੇ ਤੇ ਰੋਜ਼ਾਨਾ ਦੀ ਤਰ੍ਹਾਂ ਇੱਥੇ ਤੇਲ ਪਵਾਉਣ ਆਉਂਦੇ ਨੇ।
ਜੀ
ਬਟ ਇਹਨਾਂ ਦੇ ਮਨ ਦੇ ਵਿੱਚ ਲਾਲਚ ਆਇਆ ਕਿ ਇੱਥੇ Petrolpump ਦੇ ਕਰੀਬ ਲੱਖ ਡੇਢ ਲੱਖ ਰੁਪਈਆ ਕਲੈਕਸ਼ਨ ਹੈ ਰੋਜ਼ ਦੀ।
ਜੀ।
ਬਟ ਅੱਜ ਕਿਸਮਤ ਨਾਲ ਉਸ ਦਿਨ ਸਵੇਰ ਹੀ ਜੋ Petrolpump ਦਾ ਮਾਲਕ ਆ, ਉਹ ਕਲੈਕਸ਼ਨ ਕਲੈਕਟ ਕਰਕੇ ਉਸਨੂੰ ਉਸਨੂੰ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਚੁੱਕਾ ਸੀ, ਜਿਸ ਕਾਰਨ ਬਹੁਤ ਥੋੜ੍ਹੀ ਮਾਤਰਾ ਉਸ ਬੈਗ ਦੇ ਵਿੱਚ ਮੌਜੂਦ ਸੀ।
ਜੀ
ਤੇ ਪੁਲਿਸ ਨੇ ਤੁਰੰਤ ਇਹਨਾਂ ਦੇ ਖਿਲਾਫ ਸਨੈਚਿੰਗ ਦਾ ਪਰਚਾ ਦਿੱਤਾ ਗਿਆ ਤੇ ਇਹਨਾਂ ਦੋਨਾਂ ਨੂੰ ਕੁਝ ਹੀ ਕਰੀਬ ਸੱਤ ਅੱਠ ਘੰਟਿਆਂ ਦੇ ਵਿੱਚ ਹੀ ਅਰੈਸਟ ਕਰਕੇ ਇਹਨਾਂ ਕੋਲੋਂ ਦਸ ਹਜ਼ਾਰ ਪੰਜ ਸੌ ਸੱਤਰ ਰੁਪਏ ਤੇ ਜੋ ਪਲੈਟੀਨਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ, ਦੋਨੇ ਚੀਜ਼ਾਂ ਬਰਾਮਦ ਕਰਕੇ ਇਹਨਾਂ ਦੀ ਅਰੈਸਟ ਪਾ ਕੇ ਅੱਜ ਅਸੀਂ ਕੋਰਟ 'ਚ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਜੀ।
ਜੀ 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 ਅ, ਸੋ ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਦਰਜ ਨੇ?
ਨਹੀਂ, ਇਹਨਾਂ ਦੇ ਰਿਕਾਰਡ ਦੇ ਮੁਤਾਬਕ ਇਹਨਾਂ ਦੋਨਾਂ ਦੇ ਖਿਲਾਫ ਕੋਈ ਵੀ ਪਹਿਲਾਂ ਅਪਰਾਧਿਕ ਮਾਮਲਾ ਨਹੀਂ ਹੈ, ਬਟ ਅੱਜ ਰਿਮਾਂਡ ਲੈ ਕੇ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਜ਼ਰੂਰ ਕੀਤੀ ਜਾਊਗੀ ਕਿ ਇਹਨਾਂ ਨੇ ਕੋਈ ਹੋਰ ਵੀ ਲੁੱਟਾਂ ਖੋਹਾਂ ਕੀਤੀਆਂ ਨੇ, ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਜਾਂ ਨਹੀਂ। ਸੋ ਉਸ ਬਾਰੇ ਡੂੰਘਾਈ ਨਾਲ ਤਫਤੀਸ਼ ਕਰਕੇ ਸਾਨੂੰ ਲੱਗਦਾ ਕਿ ਹੋਰ ਵੀ ਵਾਰਦਾਤਾਂ ਟਰੇਸ ਹੋ ਸਕਦੀਆਂ ਨੇ ਤੇ ਹੋਰ ਵੀ ਇਹਨਾਂ ਕੋਲੋਂ ਕਈ ਰਿਕਵਰੀਆਂ ਹੋ ਸਕਦੀਆਂ ਨੇ ਜੀ।
ਜੀ ਜੀ ਅ, ਸੋ ਇਹ ਜੋ ਵਾਰਦਾਤ ਹੈ, ਇਹ ਕਿਉਂ ਕਰ ਰਹੇ ਸੀਗੇ? ਕੋਈ ਅ, ਨਸ਼ਾ ਕਰਦੇ ਨੇ ਜਾਂ ਫਿਰ ਅ, ਚੋਰੀਆਂ ਕਰਦੇ ਨੇ? ਕਿਵੇਂ ਅ, ਕਿਉਂ ਕਿਉਂ ਹੋਈ?
ਇਹ ਜੀ ਨਸ਼ੇ ਦੇ ਆਦੀ ਤਾਂ ਹੈ ਹੀ, ਬਟ ਮਤਲਬ ਜੋ ਬੰਦੇ ਦੇ ਕਈ ਵਾਰ ਮਨ 'ਚ ਆਉਂਦਾ ਵੀ ਈਜ਼ੀ ਮਨੀ, ਬਈ ਅਸੀਂ ਆਸਾਨੀ ਨਾਲ ਇੰਨਾ ਲੱਖ ਰੁਪਇਆ, ਡੇਢ ਲੱਖ ਰੁਪਇਆ ਲੈ ਲਾਂਗੇ।
ਜੀ
ਸੋ ਉਸੇ ਚੀਜ਼ ਦੇ ਲਾਲਚ ਵਿੱਚ ਆ ਕੇ ਇਹਨਾਂ ਨੇ ਉਹਨੂੰ ਇਕੱਲਾ ਬੰਦਾ ਦੇਖ ਕੇ ਮੌਕੇ ਦੀ ਫਾਇਦਾ ਚੁੱਕਦੇ ਹੋਏ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਬਟ ਪੁਲਿਸ ਦੀ ਚੌਕਸੀ ਨਾਲ ਕੁਝ ਹੀ ਘੰਟਿਆਂ ਦੇ ਵਿੱਚ ਮਾਮਲਾ ਟਰੇਸ ਵੀ ਹੋਇਆ ਤੇ ਇਹਨਾਂ ਨੂੰ ਅਸੀਂ ਅਰੈਸਟ ਕਰਕੇ ਰਿਕਵਰੀ ਵੀ ਕੀਤੀ ਹੈ ਜੀ।
ਜੀ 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 ਅ, ਜਦੋਂ ਅ, ਖੋਹ ਦੀ ਵਾਰਦਾਤ ਹੋਈ ਹੈ, ਉਸ ਵਕਤ ਕਿਸੇ ਤਰੀਕੇ ਦਾ ਹਥਿਆਰ ਅ, ਇਹਨਾਂ ਵੱਲੋਂ ਵਰਤਿਆ ਗਿਆ ਸੀ?
ਨਹੀਂ, ਜੋ ਅਸੀਂ ਵੀਡੀਓ ਸੀਸੀਟੀਵੀ ਫੁਟੇਜ ਵੀ ਮੌਕੇ 'ਤੇ ਦੇਖੀ ਹੈ, ਇਹਨਾਂ ਕੋਲ ਕੋਈ ਵੀ ਹਥਿਆਰ, ਮਾਰੂ ਹਥਿਆਰ ਤਾਂ ਨਹੀਂ ਸੀ, ਬਟ ਇਹਨਾਂ ਨੇ ਦੋਨਾਂ ਨੇ ਹੀ ਆਪਣੀ ਹੱਥਾਪਾਈ ਕਰਕੇ ਜਾਂ ਪਾਵਰ ਦਾ ਇਸਤੇਮਾਲ ਕਰਦੇ ਹੋਏ, ਕਿਉਂਕਿ ਉਹ ਬੰਦਾ ਇਕੱਲਾ Petrol ਪੰਪ 'ਤੇ ਮੌਜੂਦ ਸੀ, ਉਸੇ ਚੀਜ਼ ਦੀ ਚੀਜ਼ ਦਾ ਫਾਇਦਾ ਚੱਕਦੇ ਹੋਏ ਇਹਨਾਂ ਨੇ ਉਸ ਕੋਲੋਂ ਬੈਗ ਖੋਹਿਆ ਅਤੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ ਜੀ।
ਜੀ ਜੀ ਅ, ਸੋ ਇਸ ਦੌਰਾਨ ਹੱਥਾਪਾਈ ਦੇ ਦੌਰਾਨ ਅ, ਜਿਨ੍ਹਾਂ ਕੋਲੋਂ ਬੈਗ ਖੋਇਆ ਗਿਆ ਵਾ, ਅ, ਉਹਨਾਂ ਦੇ ਕੋਈ ਸੱਟ ਫੇਟ ਵੀ ਲੱਗੀ ਹੈ?
ਨਹੀਂ, ਕੋਈ ਗੰਭੀਰ ਸੱਟ ਫੇਟ ਨਹੀਂ ਹੈ ਜੀ ਉਹਨਾਂ ਦੀ।
ਜੀ ਅ, ਸੋ ਇਹ ਅ, ਮਾਮਲਾ ਵਾ ਜੋ ਇਸ ਵਕਤ ਸੁਲਝਾ ਦਿੱਤਾ ਗਿਆ, ਯਾਨੀ ਕਿ ਪੈਸੇ ਹੈ ਜੋ ਅ, ਪੂਰੇ ਬਰਾਮਦ ਕਰ ਲਿੱਤੇ ਗਏ ਨੇ?
ਬਿਲਕੁਲ ਜੀ, ਪੂਰੇ ਪੈਸੇ ਤੇ ਜੋ ਮੋਟਰਸਾਈਕਲ ਵਾਰਦਾਤ 'ਚ ਵਰਤਿਆ ਵਾ, ਦੋਨੋਂ ਚੀਜ਼ਾਂ ਬਰਾਮਦ ਹੋ ਚੁੱਕੀਆਂ ਨੇ।
ਜੀ
ਬਾਕੀ ਅਸੀਂ ਡਿਟੇਲ 'ਚ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ ਤਾਂ ਕਿ ਹੋ ਸਕਦਾ ਇਹਨਾਂ ਨੇ ਹੋਰ ਵੀ ਕਿਸੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੋਵੇ, ਉਹਨਾਂ ਬਾਰੇ ਵੀ ਇਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ।
ਜੀ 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 ਅ, ਵਾਰਦਾਤ 'ਚ ਵਰਤਿਆ ਗਿਆ ਜਿਹੜਾ ਮੋਟਰਸਾਈਕਲ ਹੈ, ਉਹ ਇਹਨਾਂ ਦਾ ਆਪਣਾ ਸੀ ਜਾਂ ਫਿਰ ਅ, ਉਸ ਬਾਰੇ ਕੀ ਹੈ?
ਜੀ, ਇਹਨਾਂ ਵੱਲੋਂ ਜੋ ਐਫੀਡੇਵਿਟ ਦਿਖਾਇਆ ਗਿਆ ਉਸ ਦੇ ਮੁਤਾਬਕ ਇਹਨਾਂ ਨੇ ਕਿਸੇ ਤੋਂ ਮੋਟਰਸਾਈਕਲ ਖਰੀਦਿਆ ਵਾ।
ਜੀ
ਬਾਕੀ ਡੂੰਘਾਈ ਨਾਲ ਉਹਦੇ ਬਾਰੇ ਵੀ ਤਫਤੀਸ਼ ਦੌਰਾਨ ਦੇਖਿਆ ਜਾਊਗਾ।
ਜੀ
ਜੇ ਉਹ ਕੋਈ ਚੋਰੀ ਦਾ ਜਾਂ ਖੋਹ ਦਾ ਪਾਇਆ ਗਿਆ, ਉਸ ਦੇ ਤਹਿਤ ਜੋ ਬਣਦੇ ਜੁਰਮ ਹੋਰ ਵੀ ਇਹਨਾਂ ਦੇ ਖਿਲਾਫ ਵਾਧਾ ਕੀਤਾ ਜਾਊਗਾ ਜੀ।
ਜੀ ਅ, ਸੋ ਬਿਲਕੁਲ ਇਹ ਪੂਰਾ ਮਾਮਲਾ ਵਾ ਜਿਸ ਦੇ ਵਿੱਚ ਕਿ ਇੱਕ Petrol ਪੰਪ ਅ, ਦੇ ਵਿੱਚ ਖੋਹ ਕੀਤੀ ਜਾਂਦੀ ਹੈ। Petrol ਪੰਪ ਉਸ ਸਮੇਂ ਅ, ਜੋ ਪੇਮੈਂਟ ਹੈ, ਪੇਮੈਂਟ ਜਾ ਚੁੱਕੀ ਸੀ ਉੱਥੋਂ ਦੀ, ਯਾਨੀ ਕਿ ਕੁਝ ਹੀ ਪੈਸੇ ਸੀ ਉੱਤੇ, ਅ, ਔਰ ਇਹਨਾਂ ਕੁਝ ਹੀ ਪੈਸੇ ਹੋਣ ਕਰਕੇ ਵਾਰਦਾਤ ਅ, ਜੋ ਅ, ਬਚਾਅ ਹੋ ਜਾਂਦਾ ਵਾ ਕਹਿ ਸਕਦੇ ਹਾਂ, ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਮੌਕੇ ਤੇ ਹੀ ਕਾਰਵਾਈ ਕੀਤੀ ਜਾਂਦੀ ਹੈ ਔਰ ਅ, ਉਸੇ ਦਿਨ, ਸੇਮ ਦਿਨ, ਯਾਨੀ ਕਿ ਕੁਝ ਹੀ ਘੰਟਿਆਂ ਦੇ ਵਿੱਚ ਪੂਰਾ ਮਾਮਲਾ ਵਾ ਉਸ ਨੂੰ ਸੁਲਝਾ ਦਿੱਤਾ ਜਾਂਦਾ ਵਾ ਔਰ ਦੋਸ਼ੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਵਾ ਔਰ ਅ, ਜੋ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਅ, ਜੋ ਇਹ ਉਹਨਾਂ ਦੇ ਖਿਲਾਫ ਪਹਿਲਾ ਮਾਮਲਾ ਵਾ ਜੋ ਕਿ ਦੇਖਣ ਨੂੰ ਮਿਲਿਆ ਵਾ। ਜੇਕਰ ਅ, ਜਾਂਚ ਦੇ ਵਿੱਚ ਹੋਰ ਵੀ ਮਾਮਲੇ ਇਹ- ਇਹੋ ਜਿਹੇ ਸਾਹਮਣੇ ਆਣਗੇ ਤਾਂ ਅ, ਬਿਲਕੁਲ ਉਹਨਾਂ ਤੇ ਬਣਦੀ ਕਾਰਵਾਈ ਹੈ ਜੋ ਜ਼ਰੂਰ ਕੀਤੀ ਜਾਵੇਗੀ। ਪੰਜਾਬ ਪੁਲਿਸ ਦੇ ਵੱਲੋਂ ਜੋ ਕਿ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਅ, ਜੋ ਸ਼ਿਕੰਜਾ ਹੈ ਅਪਰਾਧੀਆਂ ਦੇ ਉੱਤੇ ਲਗਾਤਾਰ ਕੱਸਿਆ ਜਾਵੇਗਾ, ਕਿਸੇ ਵੀ ਅਪਰਾਧੀ ਨੂੰ ਪੰਜਾਬ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਹੋਰ ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।